ਸੋ ਹਾਂਜੀ ਦੋਸਤੋ, ਹਾਜ਼ਰ ਹਾਂ ਤੁਹਾਡੇ ਸਾਰਿਆਂ ਲਈ ਅੱਜ ਦੀ ਇੱਕ ਹੋਰ ਨਵੀਂ ਅਪਡੇਟ ਲਈ। ਸੋ ਦੋਸਤੋ, ਤੁਸੀਂ ਜਿਸ ਤਰ੍ਹਾਂ ਕਿ ਜਾਣਦੇ ਹੋ, ਪਿਛਲੇ ਦਿਨਾਂ ਦੇ ਵਿੱਚ ਪੇ ਸਕੇਲ ਲਾਗੂ ਵੀ ਹੋ ਗਿਆ, ਪਰ ਪੇ ਫਿਕਸੇਸ਼ਨ ਨੂੰ ਲੈ ਕੇ ਬਹੁਤ ਸਾਰਾ ਜਿਹੜਾ ਇੱਕ ਤਰ੍ਹਾਂ ਕਨਫਿਊਜ਼ਨ ਉਹ ਬਣੀ ਰਹੀ। ਪਰ ਅਫਸੋਸ ਦੀ ਗੱਲ ਹੈ ਕਿ ਤਕਰੀਬਨ ਅਠਾਰਾਂ ਵੀਹ ਜ਼ਿਲ੍ਹੇ ਜਿਹੜੇ ਦੋਸਤੋ ਹੈ, ਉਹਨਾਂ ਦੇ ਵਿੱਚ ਖਾਸ ਕਰ ਸੈਂਤੀ ਜ਼ੀਰੋ ਚਾਰ ਮਾਸਟਰ ਕੇਡਰ ਅਧਿਆਪਕ ਜਾਂ ਜਿਹੜੇ ਪਟੀਸ਼ਨਰਸ ਨੇ, ਉਹਨਾਂ ਨੂੰ ਛਿਆਲੀ ਅੱਠ ਸੌ ਦੇ ਨਾਲ ਜਿਹੜੇ ਉਹ ਬਣਦੇ ਲਾਭ ਨੇ ਉਹ ਦੇ ਦਿੱਤੇ ਗਏ। ਭਾਵ ਉਹਨਾਂ ਦੀ ਤਨਖਾਹ ਵੀ, ਜੋ ਕਿ ਆਪਾਂ ਤੁਹਾਨੂੰ ਦਿਖਾਇਆ ਸੀ ਦੋਸਤੋ, ਸਕਰੀਨਸ਼ਾਟ ਵੀ ਆਪਾਂ ਸ਼ੇਅਰ ਕੀਤਾ ਸੀ ਉਸ ਦਿਨ, ਕਿ ਛਿਆਲੀ ਅੱਠ ਸੌ ਦੇ ਨਾਲ ਜਿਹੜੀ ਉਹਨਾਂ ਦੀ ਬੇਸਿਕ ਤਕਰੀਬਨ ਜਿਹੜੀ ਸੈਲਰੀ ਹੈ ਉਹ ਚੌਂਹਠ ਹਜ਼ਾਰ ਤੇ ਪਲੱਸ ਉਹਨਾਂ ਦੇ ਖਾਤਿਆਂ ਦੇ ਵਿੱਚ ਆ ਚੁੱਕੀ ਹੈ। ਪਰ ਅਫਸੋਸ ਦੀ ਗੱਲ ਹੈ ਵੀ ਜਿਹਦੇ ਵਿੱਚ ਮਾਨਸਾ, ਬਠਿੰਡਾ, ਬਰਨਾਲਾ ਅਤੇ ਸੰਗਰੂਰ, ਸ਼ਾਇਦ ਮਾਨਸਾ, ਬਰਨਾਲਾ, ਸੌਰੀ, ਬਠਿੰਡਾ, ਬਰਨਾਲਾ ਦੇ ਵਿੱਚ ਥੋੜ੍ਹੇ ਬਹੁਤ ਕੇਸਿਸ ਹੋਣਗੇ ਜਿਨ੍ਹਾਂ ਦੀ ਜਿਹੜੀ ਸੈਲਰੀ ਉਹ ਨਹੀਂ ਆਈ, ਪਰ ਤਕਰੀਬਨ ਮਾਨਸਾ ਦੇ ਵਿੱਚ ਤਾਂ ਟੋਟਲੀ ਜਿਹੜਾ ਅਤੇ ਸੰਗਰੂਰ ਦੇ ਵਿੱਚ ਬਹੁਤ ਇੱਕ ਮੰਦਭਾਗੀ ਘਟਨਾ ਕਹਿ ਸਕਦੇ ਹਾਂ ਕਿ ਕੋਰਟ ਦੇ ਆਰਡਰ ਵੀ ਆ ਚੁੱਕੇ ਨੇ ਕਿ ਉਹਨਾਂ ਨੂੰ ਛਿਆਲੀ ਅੱਠ ਸੌ ਦੇ ਨਾਲ ਜਿਹੜੇ ਉਹ ਬਣਦੀ ਪੇ ਦਿੱਤੀ ਜਾਵੇ, ਦਸ ਤਿੰਨ ਸੌ ਚੌਂਤੀ ਅੱਠ ਸੌ ਪਲੱਸ ਪੰਜ ਹਜ਼ਾਰ ਗ੍ਰੇਡ ਪੇ ਦੇ ਨਾਲ ਛਿਆਲੀ ਅੱਠ ਸੌ ਪਲੱਸ ਭੱਤੇ। ਬਾਕੀ ਜ਼ਿਲ੍ਹਿਆਂ ਦੇ ਵਿੱਚ ਜਿਹੜੀ ਸੈਲਰੀ ਉਹ ਪੈ ਚੁੱਕੀ ਹੈ, ਪਰ ਕੁਛ ਕੁ ਜ਼ਿਲ੍ਹੇ ਨੇ ਜਿਨ੍ਹਾਂ ਦੇ ਵਿੱਚ ਡੀਓਜ਼ ਜਾਂ ਡੀ ਡੀ ਓ ਸਾਹਿਬਾਨ ਇਹ ਮੰਨਣ ਲਈ ਤਿਆਰ ਹੀ ਨਹੀਂ। ਸੋ ਉਹਨਾਂ ਵੱਲੋਂ ਪੰਜਵਾਂ ਪੇ ਕਮਿਸ਼ਨ ਜਿਹੜਾ ਉਹਨਾਂ ਦੇ ਉੱਪਰ ਲਾਗੂ ਕਰ ਦਿੱਤਾ ਗਿਆ, ਭਾਵ ਅਠੱਤੀ ਸੌ ਦੇ ਨਾਲ ਜਿਹੜੀ ਉਹਨਾਂ ਦੀ ਸੈਲਰੀ ਬਣਾ ਕੇ ਬਿੱਲ ਡੀ ਡੀ ਓ ਵੱਲੋਂ ਸਾਈਨ ਕਰ ਦਿੱਤੇ ਗਏ। ਸੋ ਬਹੁਤ ਦੁੱਖ ਹੋਇਆ ਕਿ ਧਰਨੇ ਮੁਜ਼ਾਹਰੇ ਵੀ ਕੀਤੇ, ਸਮਾਂ ਵੀ ਲੈਤਾ ਗਿਆ, ਪਰ ਫਿਰ ਵੀ ਕਿਤੇ ਨਾ ਕਿਤੇ ਅਧਿਆਪਕ ਸਾਹਿਬਾਨਾਂ ਦੇ ਪੱਲੇ ਨਿਰਾਸ਼ਾ ਪਈ। ਠੀਕ ਹੈ ਜੀ। ਸੋ ਹੁਣ ਬਾਰਾਂ ਤਰੀਕ ਦੀ ਸੁਣਵਾਈ ਹੈ। ਸੋ ਬਾਰਾਂ ਤਰੀਕ ਨੂੰ ਕੀ ਫੈਸਲਾ ਨਿਕਲ ਕੇ ਆਉਂਦਾ ਹੈ, ਠੀਕ ਹੈ ਜੀ, ਉਹ ਤੁਹਾਡੇ ਨਾਲ ਜ਼ਰੂਰ ਸਾਂਝਾ ਕਰਾਂਗੇ। ਫਿਲਹਾਲ ਇੱਕ ਪੱਤਰ ਜਿਹੜਾ ਜਾਰੀ ਹੋਇਆ ਦੋਸਤੋ, ਲੁਧਿਆਣਾ ਡਿਸਟ੍ਰਿਕਟ ਦੇ ਖਾਸ ਕਰ ਜਿੰਨੇ ਵੀ ਡੀ ਡੀ ਓਜ਼ ਸਾਹਿਬਾਨ ਨੇ ਜਾਂ ਖਜ਼ਾਨਾ ਆਫੀਸਰਸ ਨੇ, ਠੀਕ ਹੈ ਜੀ, ਉਹਨਾਂ ਲਈ। ਸੋ ਅੰਕਿਤ ਵਰਮਾ ਅਤੇ ਅਨਿਦਿਤਾ ਮਿੱਤਰਾ, ਇਹ ਦੋ ਪਟੀਸ਼ਨਰਸ ਦੇ ਨਾਮ ਨੇ ਦੋਸਤੋ, ਠੀਕ ਹੈ ਜੀ। ਇਹਨਾਂ ਵੱਲੋਂ ਕੇਸ ਜਿਹੜਾ ਉਹ ਦਾਇਰ ਕੀਤਾ ਗਿਆ ਸੀ ਚੌਦਾਂ ਸੌ ਅੱਸੀ ਦੋ ਹਜ਼ਾਰ ਪੱਚੀ ਦੇ ਵਿੱਚ, ਠੀਕ ਹੈ ਜੀ, ਤੇ ਉਹਦੇ ਸੰਬੰਧ ਦੇ ਵਿੱਚ ਜਿਹੜਾ ਹੈਗਾ ਉਹ ਫੈਸਲਾ ਆਇਆ। ਸੋ ਇਹ ਫੈਸਲਾ ਦੋਸਤੋ, ਜਿਹੜੇ ਇਹ ਅਧਿਆਪਕ ਸਾਹਿਬਾਨ ਨੇ ਦੋਵੇਂ, ਇਹ ਲੈਕਚਰਾਰ ਕੇਡਰ ਦੇ ਨੇ, ਠੀਕ ਹੈ ਜੀ। ਸੋ ਲੈਕਚਰਾਰ ਕੇਡਰ ਦਾ ਜਿਹੜਾ ਇਹ ਕੇਸ ਲੁਧਿਆਣਾ ਡਿਸਟ੍ਰਿਕਟ ਦਾ, ਸੋ ਜਿਹਦੇ ਵਿੱਚ ਵਿਭਾਗ ਨੇ ਇਹ ਖਾਸ ਜਿਵੇਂ ਕਹਿੰਦੇ ਵੀ ਬਿਲਕੁਲ ਸਖਤ ਹਦਾਇਤ ਕੀਤੀ ਗਈ ਹੈ, ਠੀਕ ਹੈ ਜੀ, ਜਿਹਦੇ ਵਿੱਚ ਉੱਨੀ ਸੱਤ ਪੱਚੀ ਕਾਪੀ ਨੱਥੀ ਕਰਕੇ ਰਾਹੀਂ ਸਪੀਕਿੰਗ ਆਰਡਰਾਂ ਦੀ ਕਾਪੀ ਤੇ ਪਟੀਸ਼ਨਾਂ ਦੀ ਸੂਚੀ ਭੇਜਦਿਆਂ ਸਕੂਲਾਂ ਨੂੰ ਹਦਾਇਤ ਕੀਤੀ ਗਈ ਸੀ ਕਿ ਇਸ ਕੇਸ ਵਿੱਚ ਬਣਦੀ ਕਾਰਵਾਈ ਤੁਰੰਤ ਬਿਨਾਂ ਕਿਸੇ ਦੇਰੀ ਤੋਂ ਕੀਤੀ ਜਾਵੇ, ਠੀਕ ਹੈ ਜੀ। ਪਰੰਤੂ ਉਕਤ ਅਨੁਸਾਰ ਸੰਬੰਧਿਤ ਕਈ ਸਕੂਲ ਮੁਖੀਆਂ ਪਟੀਸ਼ਨਰ ਰਾਹੀਂ ਇਸ ਦਫ਼ਤਰ ਦੇ ਧਿਆਨ ਵਿੱਚ ਆਇਆ ਹੈ ਕਿ ਵਿਸ਼ਾ ਅੰਕਿਤ ਪਟੀਸ਼ਨਰ ਦੇ ਕੇਸ ਬਿੱਲ ਸੰਬੰਧਿਤ ਖਜ਼ਾਨਾ ਦਫ਼ਤਰ ਲੁਧਿਆਣਾ ਵਿਖੇ ਜਮ੍ਹਾਂ ਕਰਵਾ ਦਿੱਤੇ ਗਏ ਹਨ, ਸੰਬੰਧਿਤ ਖਜ਼ਾਨਾ ਦਫ਼ਤਰ ਦੇ ਅਤੇ ਪੈਂਡਿੰਗ ਪਏ ਹਨ। ਜ਼ਿਕਰਯੋਗ ਹੈ ਕਿ ਜਿਹੜਾ ਵਿਸ਼ਾ ਅੰਕਿਤ ਹੈ ਉਹ ਸੀ ਓ ਪੀ ਸੀ ਜਿਹੜਾ ਨੰਬਰ ਹੈ ਚੌਦਾਂ ਸੌ ਅੱਸੀ ਆਫ ਦੋ ਹਜ਼ਾਰ ਪੱਚੀ ਅੰਕਿਤ ਵਰਮਾ ਤੇ ਹੋਰ ਬਨਾਮ ਅਨਿਦਿਤਾ ਮਿੱਤਰਾ ਸੁਣਵਾਈ ਲਈ ਪੱਚੀ ਸੱਤ ਪੱਚੀ ਨੂੰ ਲੱਗਾ ਸੀ ਤੇ ਹੁਣ ਜਿਹੜਾ ਇਹ ਸੁਣਵਾਈ ਲਈ ਬਾਰਾਂ ਅੱਠ ਦੋ ਹਜ਼ਾਰ ਪੱਚੀ ਨੂੰ ਇਹਨਾਂ ਦੀ ਸੁਣਵਾਈ ਹੋਣੀ ਹੈ।
ਇੱਥੇ ਜ਼ਿਕਰਯੋਗ ਹੈ ਕਿ ਜੇਕਰ ਕੇਸ ਵਿੱਚ ਤੁਰੰਤ ਲੋੜੀਂਦੀ ਕਾਰਵਾਈ ਕਰਦਿਆਂ ਸੰਬੰਧਿਤ ਪਟੀਸ਼ਨਾਂ ਨੂੰ ਬਣਦੀਆਂ ਅਦਾਇਗੀਆਂ ਨਹੀਂ ਹੁੰਦੀਆਂ, ਠੀਕ ਹੈ ਦੋਸਤੋ, ਦੇਖੋ ਸਖਤ ਹਦਾਇਤ ਜਿਹੜੇ ਹੁਕਮਾਂ ਦੇ ਵਿੱਚ ਕਿਹਾ ਕਿ ਜੇਕਰ ਇਹਨਾਂ ਪਟੀਸ਼ਨਾਂ ਨੂੰ ਬਣਦੀਆਂ ਅਦਾਇਗੀਆਂ ਜਾਂ ਇਹਨਾਂ ਤੇ ਲਾਭ ਨਹੀਂ ਦਿੰਦੇ, ਤਾਂ ਉਸ ਸੂਰਤ ਵਿੱਚ ਮਾਣਯੋਗ ਅਦਾਲਤ ਇਸ ਦਾ ਗੰਭੀਰ ਨੋਟਿਸ ਲੈਂਦਿਆਂ ਕੋਈ ਐਡਵਰਸ ਆਰਡਰ ਪੇਸ਼ ਕੀਤਾ ਜਾ ਸਕਦਾ ਹੈ। ਠੀਕ ਹੈ ਜੀ। ਸੋ ਉਕਤ ਅਨੁਸਾਰ ਆਪ ਨੂੰ ਬੇਨਤੀ ਇਹ ਕੀਤੀ ਜਾਂਦੀ ਕਿ ਜੇਕਰ ਕਿਸੇ ਸੰਬੰਧਿਤ ਕੇਸ ਵਿੱਚ ਜਿਹੜੇ ਹੈਗੇ ਸਿੱਟੇ, ਗੰਭੀਰ ਸਿੱਟੇ ਨਿਕਲਦੇ ਆ, ਸੋ ਲਿਖਿਆ ਜਾਂਦਾ ਕਿ ਕੋਰਟ ਕੇਸ ਨਾਲ ਸੰਬੰਧਿਤ ਵੱਖ-ਵੱਖ ਪਟੀਸ਼ਨਾਂ ਦੇ ਕੇਸਾਂ ਦੀ ਤੁਰੰਤ ਬਿਨਾਂ ਕਿਸੇ ਦੇਰੀ ਨਿਯਮਾਂ ਅਨੁਸਾਰ ਹਰ ਪੱਖੋਂ ਮੁਕੰਮਲ ਰੂਪ ਵਿੱਚ ਬਣਦੀ ਕਾਰਵਾਈ ਕਰਨ ਦੀ ਖੇਚਲ ਕੀਤੀ ਜਾਵੇ। ਇਸ ਦੇ ਨਾਲ ਹੀ ਆਪ ਜੀ ਦੇ ਦਫ਼ਤਰ ਅਧੀਨ ਆਉਂਦੇ ਸਾਰੇ ਖਜ਼ਾਨਾ ਦਫ਼ਤਰਾਂ ਨੂੰ ਹਦਾਇਤ ਕੀਤੀ ਜਾਂਦੀ ਕਿ ਵਿਸ਼ਾ ਅੰਕਿਤ ਕੇਸਾਂ ਵਿੱਚ ਤੁਰੰਤ ਬਿਨਾਂ ਕਿਸੇ ਦੇਰੀ ਦੇ ਨਿਯਮਾਂ ਅਨੁਸਾਰ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇ, ਤਾਂ ਜੋ ਸਰਕਾਰ ਵਿਭਾਗ ਦੇ ਹਿੱਤਾਂ ਦੀ ਰਾਖੀ ਕੀਤੀ ਜਾ ਸਕੇ। ਠੀਕ ਹੈ ਜੀ। ਸੋ ਦੋਸਤੋ, ਇਹ ਜਿਹੜਾ master cadre, sorry, lecturer cadre ਦਾ ਜਿਹੜਾ ਇਹ ਕੇਸ ਸੀਗਾ ਦਸ ਤਿੰਨ ਸੌ ਚੌਂਤੀ ਅੱਠ ਸੌ ਪਲੱਸ ਚੁਰੰਜਾ ਹਜ਼ਾਰ ਗ੍ਰਾਂਟ, ਸੌਰੀ, ਗ੍ਰੇਡ ਪੇ ਚੁਰੰਜਾ ਸੌ, ਅਤੇ ਉਸ ਤੋਂ ਬਾਅਦ ਬਾਰਾਂ ਪਰਸੈਂਟ ਜਿਹੜਾ ਇਹਨਾਂ ਦੀ ਉਹ ਬਕਾਇਆ ਰਾਸ਼ੀ ਦੇ ਹਿਸਾਬ ਨਾਲ ਵੀ ਇਹਨਾਂ ਨੂੰ ਬਕਾਇਆ ਮਿਲਣਾ ਸੀ, ਪਰ ਇਹਨਾਂ ਨੂੰ ਵੀ ਜਿਹੜਾ ਹੈਗਾ ਉਹ ਕੋਰਟ ਵੱਲੋਂ ਲਾ ਲਓ ਜਾਂ ਖਜ਼ਾਨਾ ਦਫ਼ਤਰ ਵੱਲੋਂ, ਡੀ ਡੀ ਐਸ ਵੱਲੋਂ ਉਹਨਾਂ ਦੀ ਜਿਹੜੀ ਬਣਦੇ ਲਾਭ ਸੀ ਉਹ ਨਹੀਂ ਦਿੱਤੇ ਗਏ। ਸੋ ਵਿਭਾਗ ਵੱਲੋਂ ਸਖਤ ਜਿਹੜਾ ਹੈਗਾ ਸੀ ਉਹ ਹੁਕਮ ਜਾਰੀ ਕੀਤੇ ਗਏ ਸੀ। ਸੋ ਫਿਲਹਾਲ ਬਾਰਾਂ ਤਰੀਕ ਨੂੰ ਜਿਹੜਾ ਇਹਨਾਂ ਦੀ ਸੁਣਵਾਈ ਹੋਣੀ ਹੈ। ਇਸੇ ਤਰ੍ਹਾਂ ਹੀ ਸੈਂਤੀ ਜ਼ੀਰੋ ਚਾਰ ਜਾਂ ਹੋਰ ਇਹਦੇ ਨਾਲ ਬਣਦੇ ਪਟੀਸ਼ਨਰਸ ਨੇ, ਉਹਨਾਂ ਦਾ ਵੀ ਬਾਰਾਂ ਤਰੀਕ ਨੂੰ ਜਿਹੜੀ ਉਹ ਸੁਣਵਾਈ ਹੋਣੀ ਹੈ। ਸੋ ਕੀ ਵਾਕਿਆ ਹੀ ਛਿਆਲੀ ਅੱਠ ਸੌ ਦੇ ਨਾਲ ਜਿਹੜੀ ਉਹ ਪੇ ਜੈਨੂਅਨ ਬਣੂਗੀ ਜਾਂ ਕੀ ਉਹਨਾਂ 'ਤੇ ਪੰਜਵਾਂ ਪੇ ਕਮਿਸ਼ਨ ਉਹਨੂੰ ਮੰਨ ਲਿਆ ਜਾਊਗਾ, ਇਹ ਦੋਸਤੋ ਅਜੇ ਇੱਕ ਸਵਾਲੀਆ ਚਿੰਨ੍ਹ ਬਣਿਆ ਹੋਇਆ। ਸੋ ਬਾਰਾਂ ਤਰੀਕ ਨੂੰ ਫੈਸਲਾ ਹੋਣਾ ਹੈ। ਜੇਕਰ ਫੈਸਲਾ ਬਾਰਾਂ ਤਰੀਕ ਨੂੰ ਅਧਿਆਪਕਾਂ ਦੇ ਹੱਕ ਵਿੱਚ ਆਉਂਦਾ, ਛਿਆਲੀ ਅੱਠ ਸੌ ਦੇ ਨਾਲ ਤਰੀ ਬਣਦੀ ਹੈ, ਠੀਕ ਹੈ ਜੀ, ਤਾਂ ਜਿਹੜੇ ਜ਼ਿਲ੍ਹਿਆਂ ਵੱਲੋਂ ਕਹਿ ਦਈਏ ਵੀ ਤਨਖਾਹ ਨਹੀਂ ਬਣਾਈ ਗਈ, ਸੋ ਆਪਾਂ ਚਾਹੁੰਦੇ ਵੀ ਉਹਨਾਂ ਨੂੰ ਸਖਤ ਜਿਹੜੀ ਉਹ ਕਾਰਵਾਈ ਉਹਨਾਂ 'ਤੇ ਬਣਦੀ ਕੀਤੀ ਜਾਵੇ। ਠੀਕ ਹੈ ਜੀ, ਕਿਉਂਕਿ ਅਧਿਆਪਕ ਇਸ ਚੀਜ਼ ਲਈ ਲੰਮਾ ਸੰਘਰਸ਼ ਕਰ ਰਹੇ ਨੇ। ਕਿੰਨੇ ਸੰਘਰਸ਼, ਕਿੰਨੇ ਜਿਹੜੇ ਉਹ ਤਾਂ ਆਪਣਾ ਜੀ ਉਹਨਾਂ ਨੇ ਧਰਨੇ ਮੁਜ਼ਾਹਰੇ ਕੀਤੇ ਹੈ। ਠੀਕ ਹੈ ਜੀ। ਸੋ ਜ਼ਿਆਦਾ ਨਹੀਂ, ਆਪਾਂ ਜਲਦੀ ਹੀ ਤੁਹਾਡੇ ਨਾਲ ਇਸ ਵਿਸ਼ੇ ਦੇ ਵਿੱਚ ਅਪਡੇਟ ਲੈ ਕੇ ਆਵਾਂਗੇ। ਠੀਕ ਹੈ ਜੀ। ਸੋ ਬਣੇ ਰਹੋ। ਹੁਣ ਤੱਕ ਤੁਸੀਂ ਵੀਡੀਓਜ਼ ਨੂੰ ਬਹੁਤ ਪਿਆਰ ਦਿੱਤਾ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਇਸੇ ਉਮੀਦ ਦੇ ਨਾਲ ਕਿ ਇਸੇ ਤਰ੍ਹਾਂ ਹੀ ਪਿਆਰ ਦਿੰਦੇ ਰਹੋਗੇ। ਠੀਕ ਹੈ ਜੀ। ਮਿਲਦੇ ਹਾਂ ਕਿਸੇ ਹੋਰ ਨਵੀਂ ਖਾਸ ਅਪਡੇਟ ਦੇ ਨਾਲ। ਧੰਨਵਾਦ।